ਓ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਮੰਡਾਲਾ ਛੰਨਾ ਚ ਇੱਥੇ ਢਾਹ ਲੱਗੀ ਸੀ ਤੇ ਆ ਕਮਰੇ ਤੇ ਲੱਛਾਂ ਖੜੀਆਂ ਸੀ, ਇਹ ਡਿੱਗ ਪਿਆ। ਇੱਧਰ ਵੇਖ ਲਓ, ਢਾਹ ਲੱਗੀ ਸੀ ਆ ਦਰਿਆ 'ਚ।
ਚੱਲ ਠੀਕ ਆ, ਫੋਨ ਕੱਟੀ ਮੰਗੇ ਦਾ ਹੁੰਦਾ।
ਤੇ ਸਾਡੇ ਕੋਈ
ਹੁਣੇ ਹੁਣੇ ਕਮਰਾ, ਜਿੱਦਾਂ ਕਿ ਇੱਥੇ ਕਮਰਾ ਤੇ ਵਾਸ਼ਰੂਮ ਸੀਗੇ, ਡਿੱਗੇ ਆ। ਤੁਹਾਨੂੰ ਕਲਿੱਪ ਐਡ ਕਰ ਦਾਂਗੇ ਵਿੱਚ। ਤੇ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ। ਇੱਧਰ ਘਰ ਵੀ ਹੈਗਾ ਜਿੱਦਾਂ ਆਪਣਾ, ਇਹ ਵੀ ਪਤਾ ਨਹੀਂ ਕਿਹੜੇ ਟਾਈਮ ਜਾ ਸਕਦਾ ਆ, ਜਿੱਦਾਂ ਕਿ ਉਹਨਾਂ ਨੂੰ ਆਣ ਡਿਆ ਬਹੁਤ ਜ਼ਿਆਦਾ। ਤੇ ਉਹ ਉੱਥੇ ਸਾਹਮਣੇ ਸੀਗਾ ਦਰਿਆ ਚੱਲਦਾ।
ਦੇਖਦੇ ਹੀ ਆ, ਇੱਥੇ ਰੱਬ ਦੀ ਵੀ ਨਾ ਇਨਸਾਫੀ ਆ।
ਜਿੱਦਾਂ ਕਿ ਤੁਸੀਂ ਦੇਖ ਸਕਦੇ, ਆਪਣੇ ਘਰ ਵੀ ਡਿੱਗ ਗਏ ਆ ਵਿੱਚ ਪਾਣੀ ਦੇ।
ਇੱਥੇ ਗਰੀਬ ਘਰਾਂ ਦੇ ਰੋਡ ਤੇ ਇਹਨੇ ਘਰ, ਤੇ ਜਿੱਧਰ ਅਮੀਰਾਂ ਦੇ ਘਰ ਆ ਉਹ ਛੱਡਤਾ ਵਾ,
ਉਧਰ ਪਾਸਾ ਛੱਡਤਾ,
ਉਧਰ ਕੁਝ ਵੀ ਨਹੀਂ ਹੈ। ਖਤਰੇ ਵਾਲੀ ਸਾਰੀ ਗੱਲ ਇੱਥੇ ਆ ਤੇ ਇੱਥੋਂ ਹੀ ਇੱਥੇ ਕੋਈ ਆ ਕੇ ਹੈਲਪ ਵੀ ਨਹੀਂ ਕਰਾ ਰਿਹਾ।
ਜਿੱਧਰ ਖਤਰਾ ਹੈ ਨਹੀਂ ਉਧਰ ਲੱਗੇ, ਇਧਰਲੀ ਸਾਈਡ ਤੇ ਵੀ ਤੇ ਇੱਧਰ ਵਾਲੀ ਸਾਈਡ ਤੇ ਵੀ ਤੁਸੀਂ ਚੈੱਕ ਕਰ ਸਕਦੇ ਲੱਗੇ ਹੋਏ ਆ।
ਉਧਰ ਲੱਗੇ ਹੋਏ ਆ, ਉਹ ਦੂਜੀ ਸਾਈਡ ਲੱਗੇ ਹੋਏ ਆ। ਜਿੱਥੋਂ ਘਰ ਡਿੱਗੀ ਜਾਂਦੇ ਆ ਉੱਥੇ ਕੋਈ ਕਰਦਾ ਨਹੀਂ ਕੋਈ।
ਜਿੱਥੇ ਘਰ ਡਿੱਗੀ ਯਾਰ ਉੱਥੇ ਤਾਂ ਕੁਝ ਕੀਤਾ ਨਹੀਂ ਨਾ। ਆ ਤਾਂ ਆਪ ਹੀ ਅਸੀਂ ਵੱਢ ਵੁੱਢ ਕੇ ਸਿੱਟੇ ਇੱਥੇ ਵਿੱਚ ਸਪੈਦੇ ਪੂਲਰ, ਉਹ ਵੀ ਵਿੱਚ ਰੋੜ ਚੱਲੇ ਜਿੱਦਾਂ ਜਿੱਦਾਂ ਪਾਣੀ ਵੱਧਦਾ ਆ। ਬਹੁਤ ਘਰਾਂ ਨੂੰ ਖਤਰਾ ਆ, ਜਿੱਦਾਂ ਆ ਵੀ ਘਰ ਹੈਗੇ ਆ, ਇਹ ਵੀ ਜਾਣ ਵਾਲੇ ਆ ਵਿੱਚ। ਆਹ ਇੱਦਾਂ ਦੇਖੋ ਤੁਸੀਂ,
ਦੇਖਦੇ ਹੀ ਦੇਖਦੇ ਦਸ ਮਿੰਟ ਦੇ ਅੰਦਰ ਅੰਦਰ ਬਾਥਰੂਮ ਸੀ, ਰਸੋਈ ਸੀਗੀ ਤੇ ਡਿੱਗ ਗਿਆ ਵਾ। ਹੁਣ ਅੱਗੇ ਘਰ ਨੂੰ ਵੀ ਖਤਰਾ ਆ ਪੂਰਾ ਪੂਰਾ।
ਜਿੱਦਾਂ ਤੁਸੀਂ ਦੇਖ ਸਕਦੇ ਆ, ਉਹ ਵੀ ਤੁਹਾਨੂੰ ਕਲਿੱਪ ਐਡ ਕਰਕੇ ਦਿਖਾਵਾਂਗੇ ਜਿਹੜਾ ਡਿੱਗੇ ਆ ਘਰ ਜਿਹੜੇ।
ਹਾਂ,
ਬਾਕੀ ਤੁਸੀਂ ਚੈੱਕ ਕਰੋ, ਪਾਣੀ ਦਾ ਵਹਾਅ ਬਹੁਤ ਤੇਜ਼ ਆ, ਬਹੁਤ ਹੀ ਜ਼ਿਆਦਾ,
ਇੱਥੋਂ ਦੇ ਬੰਦਿਆਂ ਨੇ ਕੁਦਰਤ ਨਾਲ ਖਿਲਵਾ ਖਿਲਵਾੜ ਕੀਤਾ ਸੀਗਾ ਤੇ ਹੁਣ ਕੁਦਰਤ ਕਰ ਰਹੀ ਆ, ਆਪਣਾ ਅਸਲੀ ਰੂਪ ਦਿਖਾ ਰਹੀ ਆ।
ਤੇ ਹੁਣ ਕੁਦਰਤ ਕਰ ਰਿਹਾ। ਬਟ
ਰਵੀ।
ਇੱਥੇ ਬਾਥਰੂਮ ਹੁੰਦੇ ਸੀ, ਕਮਰੇ ਹੁੰਦੇ ਸੀ, ਜਿਹੜੇ ਕਿ ਇਸ ਟਾਈਮ ਸਤਲੁਜ ਦਰਿਆ ਦੇ ਵਿੱਚ ਵਹਿ ਚੁੱਕੇ ਆ। ਇੱਧਰ ਵੀ ਕਮਰੇ ਬਣੇ ਹੋਏ ਆ, ਬਹੁਤ ਜ਼ਿਆਦਾ ਖਤਰਾ। ਤੁਸੀਂ ਅੰਦਰ ਦੇਖ ਸਕਦੇ ਹੋ ਕਿ ਇਹ ਕਮਰੇ ਬਿਲਕੁਲ ਨਾਲ ਲੱਗਦੇ ਆ।
ਇਹ ਬੀਮ ਬੈਠ ਚੁੱਕਿਆ ਸਾਰਾ।
ਜਿਵੇਂ ਕਿ ਤੁਸੀਂ ਦੇਖ ਸਕਦੇ ਆ, ਆਪਾਂ ਆਪਣਾ ਘਰ ਵੀ ਬਚਾ ਰਹੇ, ਜਿੱਦਾਂ ਕਿ ਸਮਾਨ ਬਾਜੇ, ਕਿਉਂਕਿ ਨਾਲ ਦਾ ਘਰ ਡਿੱਗ ਗਿਆ ਵਾ ਇੱਥੇ ਵਿੱਚ। ਤੇ ਆਪਾਂ ਸਮਾਨ ਲਾਹਣ ਲੱਗੇ ਆਂ, ਛੱਤ ਹੋ ਗਈ ਆਪਣੀ, ਇੱਟਾਂ ਵੀ ਬਚ ਜਾਣ, ਕੱਲ ਨੂੰ ਕੋਈ ਸਮਾਨ ਦੀ ਦਿੱਕਤ ਨਾ ਆਵੇ ਵੀ ਘਰ ਵਗੈਰਾ ਪਾਣਾ ਹੋਵੇ ਬਾਹਰਲੀ ਸਾਈਡ। ਜਿੱਦਾਂ ਕਿ ਆਪਾਂ ਸਾਰੇ ਲੱਗੇ ਹੋਏ ਆ, ਤੁਸੀਂ ਦੇਖ ਸਕਦੇ ਆ। ਠੀਕ ਆ,
ਪਾਣੀ ਨਾਲ ਡਿੱਗਣ ਲੱਗ ਪੈਣ।
ਚੈੱਕ ਕਰੋ, ਇੱਧਰ ਹੋਰ ਵੀ ਜਨਤਾ ਲੱਗੀ ਹੋਈ ਆ, ਜਿੱਦਾਂ ਕਿ ਸੇਵਾ ਕਰਨ ਸਾਰੇ ਕਰਦੇ ਆ। ਮਿੱਟੀ ਕਈ ਫੜ, ਬਾਕੀ ਤੁਹਾਨੂੰ ਅੱਗੇ ਦਿਖਾਣੇ ਆ।
ਉਹ ਮੜ।
ਟਾਈ ਵੀ ਪਾਇਆ ਨਾ।
ਜ਼ੋਰ ਕੇ ਪੈਸੇ ਲਾਏ ਨੇ ਜ਼ੋਰ ਜ਼ੋਰ ਤੇ ਅੱਗੇ ਨਹੀਂ ਲਏ। ਮੇਰੇ ਦਾਤਿਆਂ।